ਸੁਖਨਾ ਵਾਈਲਡ ਲਾਈਫ ਦੀ ਹੋਣ ਤੋਂ ਪਹਿਲੇ ਉਹ ਪਿੰਡ ਸੀਗੇ, ਧਿਆਨ ਰੱਖਦੇ ਹੋਏ ਇਹਨੂੰ ਰਿਜੈਕਟ ਕੀਤਾ ਜਾਏ ਤੇ ਸੌ ਮੀਟਰ ਵਾਲੀ ਜਿਹੜੀ ਦਸ ਸਾਲ ਤੋਂ ਪੰਜਾਬ ਸਰਕਾਰ ਦਾ ਸਟੈਂਡ ਸੀਗਾ, ਉਸੇ ਸਟੈਂਡ ਤੇ ਕਾਇਮ ਰਿਹਾ ਜਾਵੇ। ਮੇਰਾ ਇੰਨਾ ਕਹਿਣਾ ਸੀ, ਕੋਈ ਪ੍ਰਸ਼ਨ ਮੈਂ ਜਵਾਬ ਦੇ ਇਸ ਤਰ੍ਹਾਂ ਕਿ ਸੁਪਰੀਮ ਕੋਰਟ ਦੇ ਅੰਦਰ ਵੱਖ-ਵੱਖ ਚੀਜ਼ਾਂ ਦੇ ਉੱਪਰ ਵੱਖ-ਵੱਖ ਸਮੇਂ ਤੇ ਕੇਸ ਚੱਲ ਰਿਹਾ ਹੈ, ਪਰ ਸੁਪਰੀਮ ਕੋਰਟ ਨੇ ਇਹ ਕਿਹਾ ਸੀਗਾ ਵੀ ਜਿਹੜੀਆਂ ਸੂਬਿਆਂ ਨੇ ਆਪਣੀ ਪ੍ਰਪੋਜ਼ਲ ਕੇਂਦਰ ਸਰਕਾਰ ਨੂੰ ਭੇਜੀ ਹੋਈ ਹੈ, ਕੇਂਦਰ ਸਰਕਾਰ ਉਹਨੂੰ ਪ੍ਰਵਾਨ ਕਰੇ। ਪਹਿਲੇ ਇੱਕ ਵਾਰ ਸੁਪਰੀਮ ਕੋਰਟ ਨੇ ਕਹਿਤਾ ਸੀਗਾ ਜੀ ਇਹ ਦਸ ਕਿਲੋਮੀਟਰ ਹੀ ਹੋਣਾ ਚਾਹੀਦਾ। ਫਿਰ ਕਰਦੇ ਕਰਦੇ ਸੁਪਰੀਮ ਕੋਰਟ ਨੂੰ ਕਈ ਸਟੇਟਾਂ ਨੇ ਅਪੀਲ ਪਾਈ, ਉਸ ਚੋਂ ਫਿਰ ਜ਼ੀਰੋ ਵਾਲੀ ਵੀ ਉੱਥੇ ਹੀ ਆਈ ਨਾ ਵੀ ਜ਼ੀਰੋ ਤੇ ਉੱਪਰ ਇੱਥੇ ਮਹਾਰਾਸ਼ਟਰ ਮੁੰਬਈ ਕੋਲ ਹੈਗੀ ਹੈ ਵਾਈਲਡ ਲਾਈਫ ਸੈਂਚੁਰੀ, ਜਿੱਥੇ ਵਾਈਲਡ ਲਾਈਫ ਸੈਂਚੁਰੀ ਇੱਥੇ ਖਤਮ ਹੋਈ, ਨਾਲ ਹੀ ਸ਼ਹਿਰ ਹੈ, ਠੀਕ ਹੈ, ਉਹ ਸ਼ਹਿਰ ਤੋੜ ਨਹੀਂ ਸਕਦੇ ਸੀ, ਉਹਨਾਂ ਨੇ ਫਿਰ ਅਲਾਉ ਕੀਤੀ। ਉਸੇ ਤਹਿਤ ਪੰਜਾਬ ਨੂੰ ਵੀ ਅਲਾਊਡ ਹੈ ਪੰਜਾਬ, ਪਰ ਪ੍ਰੋਬਲਮ ਇਹ ਹੈ ਕਿ ਵੀ ਉਹ ਆਪਣਾ ਗੱਲ ਜਿਹੜੀ ਹੈਗੀ ਹੈ ਕੇਂਦਰ ਸਰਕਾਰ ਕੋਲ ਇਹਨਾਂ ਨੇ ਰੱਖਣੀ ਹੈ, ਉਹ ਰੱਖਣ 'ਚ ਇੱਕ ਨੋਟੀਫਿਕੇਸ਼ਨ ਚੀਜ਼ ਹੈ। ਹੁਣ ਜਿਹੜੇ ਪਹਿਲੇ ਸੀਗੇ, ਤੁਸੀਂ ਇਸ ਕਰਕੇ ਉਹਨਾਂ ਤੇ ਖਤਰਾ ਤਾਂ ਨਹੀਂ ਪਾ ਸਕਦੇ। ਹੁਣ ਸਰਕਾਰ ਦੇ ਕੋਲ ਕਾਨੂੰਨ ਹੈਗਾ, ਵਾਈਲਡ ਲਾਈਫ ਸੈਂਚੁਰੀ ਦੀ ਜਿਹੜੀ ਦਾਇਰਾ ਹੈ ਇਹ ਸੌ ਮੀਟਰ ਵੀ ਰੱਖ ਸਕਦੀ ਹੈ, ਇਹ ਦੋ ਸੌ ਮੀਟਰ ਵੀ ਰੱਖ ਸਕਦੀ ਹੈ, ਇਹ ਪੰਜ ਕਿਲੋਮੀਟਰ ਵੀ ਰੱਖ ਸਕਦੀ ਹੈ। ਦੇਸ਼ ਦੇ ਅੰਦਰ ਇਹੋ ਜਿਹੇ ਕਈ ਵੱਡੇ ਉਦਾਹਰਣ ਨੇ ਜਿੱਥੇ ਵਾਈਲਡ ਲਾਈਫ ਸੈਂਚੁਰੀ ਦੇ ਜ਼ੀਰੋ ਮੀਟਰ ਤੇ ਵੀ ਰੱਖੀ ਈਕੋ ਸੈਂਸਿਟਿਵ ਜ਼ੋਨ ਰੱਖਿਆ ਗਿਆ। ਈਕੋ ਸੈਂਸਿਟਿਵ ਜ਼ੋਨ ਜਿਹੜਾ ਜ਼ੀਰੋ ਮੀਟਰ ਤੇ ਰੱਖਿਆ ਗਿਆ। ਪੰਜਾਬ ਸਰਕਾਰ ਨੇ ਬਾਰਾਂ ਵਾਈਲਡ ਲਾਈਫ ਸੈਂਚੁਰੀਜ਼ ਪੰਜਾਬ 'ਚ ਅਨਾਉਂਸ ਕੀਤੀਆਂ ਹੋਈਆਂ। ਉਹਨਾਂ ਵਾਈਲਡ ਲਾਈਫ ਬਾਰਾਂ ਵਾਈਲਡ ਲਾਈਫ ਸੈਂਚੁਰੀਜ਼ ਜਿਹੜੀਆਂ ਹੈ, ਸਾਰਿਆਂ ਦੇ ਅੰਦਰ ਸੌ ਮੀਟਰ ਦਾ ਦਾਇਰਾ ਹੈ ਈਕੋ ਸੈਂਸਿਟਿਵ ਜ਼ੋਨ ਦਾ। ਜਿਵੇਂ ਪਟਿਆਲਾ 'ਚ ਹੈਗੀ ਹੈ ਬੀਰ ਦੁਸਾਂਝ, ਫਿਰੋਜ਼ਪੁਰ 'ਚ ਹੈਗੀ ਹੈ ਅਬੋਹਰ ਵਾਈਲਡ ਲਾਈਫ ਸੈਂਚੁਰੀ ਕਹਿੰਦੇ ਆ, ਪਟਿਆਲਾ 'ਚ ਇੱਕ ਹੋਰ ਹੈਗੀ ਹੈ ਬੀਰ ਭਾਸੋਂ, ਬੀਰ ਮੋਤੀ ਬਾਗ, ਬੀਰ ਅਸ਼ਵਨ, ਬੀਰ ਗੁਰਦਿਆਲਪੁਰਾ, ਕਠਲੌਰ ਕੌਸ਼ਲਿਆ, ਤਖਨੀ ਰਹਿਮਪੁਰ, ਵੀਰ ਮਹਿਸ, ਨੰਗਲ, ਹਰੀਕੇ, ਜੰਜਰ। ਸੱਜੇ ਪਾਸੇ ਬੈਠੇ ਨੇ ਦੀਪ ਢਿੱਲੋਂ ਜੀ, ਨਿਆ ਗਾਉਂ ਤੋਂ ਨੇ, ਉੱਘੇ ਸਮਾਜ ਸੇਵਕ ਨੇ, ਸਾਡੇ ਭਾਜਪਾ ਦੇ ਨੇਤਾ ਨੇ। ਨਾਲ ਬੈਠੇ ਨੇ ਸੁਰਿੰਦਰ ਕੌਲ, ਸੁਰਿੰਦਰ ਬੱਬਲ ਕੌਸ਼ਿਸ਼, ਸੁਰਿੰਦਰ ਕੌਸ਼ਿਸ਼ ਬੱਬਲ, ਅਸੀਂ ਬੱਬਲ ਦੇ ਨਾਂ ਤੇ ਜਾਣਦੇ ਹਾਂ ਤੇ ਕਾਫੀ ਮਸ਼ਹੂਰ ਨੇ ਔਰ ਨਿਆ ਗਾਉਂ ਦੇ ਜੰਪਲ ਨੇ, ਮਤਲਬ ਇਹਨਾਂ ਦਾ ਜਿਹੜਾ ਪਰਿਵਾਰ ਹੈ ਨਿਆ ਗਾਉਂ ਪਿੰਡ ਦਾ ਪਰਿਵਾਰ ਹੈਗਾ। ਨਾਲ ਪ੍ਰਮੋਦ ਜੀ ਨੇ, ਆਪ ਵੀ ਉੱਥੇ ਪਾਰਸ਼ਦ ਨੇ, ਔਰ ਨਾਲ ਬਬਲੂ ਕੋਰੀ ਜੀ ਪਾਰਸ਼ਦ ਨੇ, ਗਿਆਨ ਜੀ ਉੱਥੇ ਮਿਥਿਲਾਂਚਲ ਸਭਾ ਹੈ ਉਹਦੇ, ਮਿਥਿਲਾਂਚਲ ਛਠ ਪੂਜਾ ਸਭਾ ਹੈ ਉਹਦੇ ਪ੍ਰਧਾਨ ਨੇ, ਸੁਸ਼ੀਲ ਰੋਹਿਲਾ ਜੀ ਤੁਸੀਂ ਗਊ ਸੇਵਾ ਦੇ ਸਾਡੇ ਪ੍ਰਮੁੱਖ ਨੇ, ਅਤੁਲ ਅਰੋੜਾ ਜੀ ਔਰ ਇੱਥੇ ਭਾਈ ਸਾਹਿਬ ਦਿਨੇਸ਼ ਜੀ।
ਦਿਨੇਸ਼ ਭੰਡਾਰੀ।
ਅੱਜ ਦਾ ਜਿਹੜਾ ਸਾਡਾ ਮੁੱਦਾ ਹੈ ਉਹ ਆਮ ਜਨਤਾ ਨਾਲ ਜੁੜਿਆ ਮੁੱਦਾ ਹੈ ਔਰ ਪੰਜਾਬ ਸਰਕਾਰ ਵੱਲੋਂ ਇੱਕ ਨਿਰਣੇ ਹੋਣ ਜਾ ਰਿਹਾ ਹੈ, ਜਿਹਦੇ ਕਰਕੇ ਲਗਭਗ ਡੇਢ ਦੋ ਲੱਖ ਲੋਕਾਂ ਦੇ ਉੱਪਰ ਅਸਰ ਆਏਗਾ। ਔਰ ਇਹ ਕਹਿਣਾ ਵੀ ਗਲਤ ਨਹੀਂ ਹੋਏਗਾ, ਪੰਜਾਹ ਹਜ਼ਾਰ ਤੋਂ ਲੱਖ ਦੇ ਕਰੀਬ ਜਿਹੜੇ ਘਰ ਨੇ, ਉਹਨਾਂ ਦੇ ਉੱਪਰ ਵੀ ਜਿਹੜੀ ਉਹਦੀ ਆਂਚ ਆਏਗੀ। ਆਂਚ ਆ ਸਕਦੀ ਹੈ ਉਹਨੂੰ ਰੈਗੂਲੇਸ਼ਨ ਦੇ ਮਾਮਲੇ 'ਚ ਔਰ ਆਂਚ ਆ ਸਕਦੀ ਉਹਨੂੰ ਤੋੜਨ ਦੇ ਮਾਮਲੇ 'ਚ। ਸਰਕਾਰਾਂ ਜਿਹੜੀਆਂ ਹੁੰਦੀਆਂ ਨੇ, ਇਹ ਸਰਕਾਰਾਂ ਜਿਹੜੇ ਸੂਬੇ ਦੇ ਵਸਨੀਕ ਹੈ ਜਾਂ ਦੇਸ਼ ਦੇ ਵਸਨੀਕ ਹੈ, ਉਹਨਾਂ ਦੇ ਭਲਾਈ ਵਾਸਤੇ, ਉਹਨਾਂ ਦੀ ਜ਼ਿੰਦਗੀ 'ਚ ਸੁਖਾਵਾਂ ਮਾਹੌਲ ਖੜ੍ਹਾ ਕਰਨ ਵਾਸਤੇ ਔਰ ਉਹਨਾਂ ਦਾ ਜਿਹੜੀ ਜ਼ਿੰਦਗੀ ਹੈ, ਚਾਹੇ ਪੜ੍ਹਾਈ ਹੈ, ਚਾਹੇ ਹੈਲਥ ਹੈ, ਸਭ ਚਿੰਤਾ ਕਰਨ ਵਾਸਤੇ ਹੁੰਦੀ ਹੈ। ਪਰ ਸਰਕਾਰ ਇਸ ਵਾਸਤੇ ਨਹੀਂ ਹੁੰਦੀ ਕਿ ਜਿਹੜੇ ਬਸੇ ਹੋਏ ਪਿੰਡ ਨੇ, ਜਿਹੜੇ ਹੋਏ ਬਸੇ ਹੋਏ ਸ਼ਹਿਰ ਨੇ, ਉਹ ਕੋਈ ਇਹੋ ਜਿਹਾ ਨਿਰਣੈ ਕਰਨ ਜਿਸ ਤਰ੍ਹਾਂ ਉਜੜ ਜਾਣ। ਪੰਜਾਬ ਸਰਕਾਰ ਦਾ ਇੱਕ ਮਹਿਕਮਾ wild life department, wild life forest one ਵਿਭਾਗ ਜਿਹਨੂੰ ਕਹਿੰਦੇ ਆ, ਵਨ ਜੀਵ ਜੰਤੂ ਵਿਭਾਗ, ਇਹਨਾਂ ਨੇ ਇੱਕ ਪ੍ਰਪੋਜ਼ਲ ਪੰਜਾਬ ਸਰਕਾਰ ਨੂੰ ਫਾਰਵਰਡ ਕੀਤੀ ਹੈ, ਜਿਹੜੀ ਚੋਣਾਂ ਖਤਮ ਹੋਣ ਤੇ ਪੋਲਿੰਗ ਤੋਂ ਬਾਅਦ ਕੈਬਨਿਟ ਦੀ ਅਪਰੂਵਲ ਵਾਸਤੇ ਗਈ ਹੈ, ਜਿਹਦੇ ਅਨੁਸਾਰ ਇੱਕ ਸੁਖਨਾ ਵਾਈਲਡ ਲਾਈਫ ਸੈਂਚੁਰੀ ਹੈ, ਜਿਹੜੀ ਮਾਨਵ ਨਿਰਮਿਤ ਵਾਈਲਡ ਲਾਈਫ ਸੈਂਚੁਰੀ ਹੈ, ਉਹਦਾ ਦਾਇਰਾ ਜੋ ਉਹਦੇ ਆਸ-ਪਾਸ ਜਿਹੜਾ ਹੈਗਾ ਇੱਕ ਈ ਐਸ ਜ਼ੈਡ ਬਣਦਾ ਹੈ, ਈਕੋ ਸੈਂਸਿਟਿਵ ਜ਼ੋਨ ਬਣਦਾ ਹੈ, ਉਹਦਾ ਦਾਇਰਾ ਜਿਹੜਾ ਹੈ ਸੌ ਮੀਟਰ ਤੋਂ ਵਧਾ ਕੇ ਤਿੰਨ ਕਿਲੋਮੀਟਰ ਕਰਨ ਦੀ ਪ੍ਰਪੋਜ਼ਲ ਰੱਖੀ ਹੈ। ਈਕੋ ਸੈਂਸਿਟਿਵ ਜ਼ੋਨ ਸੌ ਮੀਟਰ ਤੋਂ ਵਧਾ ਕੇ ਤਿੰਨ ਕਿਲੋਮੀਟਰ, ਇਹਦਾ ਭਾਵ ਹੈ ਉਹਦੇ ਅੰਦਰ ਕਾਂਸਲ ਜਿਹੜਾ ਸਾਡੇ ਪੰਜਾਬ ਅਸੈਂਬਲੀ ਦੇ ਪਿਛਲੇ ਪਾਸੇ ਆਉਂਦਾ ਹੈ, ਉਹ ਪੂਰਾ ਕਵਰ ਹੋ ਜਾਊਗਾ, ਨਿਆ ਗਾਂਵ ਕਵਰ ਹੋ ਜਾਊਗਾ, ਨਿਆ ਗਾਂਵ ਮਿਊਨਿਸਪੈਲਿਟੀ 'ਚ ਕਰੋਰਾ ਨਾਡਾ ਪਿੰਡ ਆਉਂਦੇ ਨੇ, ਉਹ ਕਵਰ ਹੋ ਜਾਊਗਾ, ਤੇ ਨਿਊ ਚੰਡੀਗੜ੍ਹ ਜਿਹੜਾ ਮਨੋਹਰ ਸਿੰਘ ਵਾਲੀ ਸਿਟੀ ਜਿਹੜਾ ਨੇੜੇ ਅੰਦਰ ਹੈਗਾ ਚੰਡੀਗੜ੍ਹ ਨਾਲ ਲੱਗਦਾ ਇਲਾਕਾ, ਉਹ ਵੀ ਇਹਦੇ ਵਿੱਚ ਕਵਰ ਹੋ ਜਾਊਗਾ। ਇਹਦਾ ਮਤਲਬ ਇਹ ਹੋਇਆ ਜੇ ਈਕੋ ਸੈਂਸਿਟਿਵ ਜ਼ੋਨ ਇਹਨਾਂ ਨੇ ਤਿੰਨ ਕਿਲੋਮੀਟਰ ਦਾ ਸੁਖਨਾ ਵਾਈਲਡ ਲਾਈਫ ਸੈਂਚੁਰੀ ਡਿਕਲੇਅਰ ਕਰਤਾ, ਤੇ ਇਹਦਾ ਮਤਲਬ ਕਿ ਇਸ ਇਲਾਕੇ ਦੇ ਅੰਦਰ ਲੋਕਾਂ ਵਾਸਤੇ ਔਕੜਾਂ ਸ਼ੁਰੂ ਹੋ ਜਾਣਗੀਆਂ, ਲੋਕਾਂ ਦੀਆਂ ਜ਼ਿੰਦਗੀ ਦੇ ਅੰਦਰ ਬਹੁਤ ਵੱਡੀ ਮੁਸੀਬਤਾਂ ਸ਼ੁਰੂ ਹੋ ਜਾਣਗੀਆਂ ਔਰ ਸ਼ਾਇਦ ਲੋਕਾਂ ਦੇ ਘਰ ਤੋੜਨ ਤੱਕ ਦੀ ਨੌਬਤ ਆ ਜਾਏਗੀ। ਹੁਣ ਦੋਸਤੋ, ਇੱਥੇ ਇੱਕ ਗੱਲ ਸਮਝਣ ਵਾਲੀ ਹੈ ਵੀ ਸੁਖਨਾ ਵਾਈਲਡ ਲਾਈਫ ਸੈਂਚੁਰੀ ਕੀ ਹੈ। ਹੁਣ ਜੇ ਅਸੀਂ ਗੱਲ ਕਰਾਂਗੇ, ਸੁਖਨਾ ਵਾਈਲਡ ਲਾਈਫ ਸੈਂਚੁਰੀ ਸਮਝਣ ਦੀ ਕੋਸ਼ਿਸ਼ ਕਰਾਂਗੇ, ਤੇ ਉਸ ਤੋਂ ਪਹਿਲੇ ਪੰਜਾਬ ਸਰਕਾਰ ਦਾ ਨਿਰਣੇ ਕਿਉਂ ਸੌ ਮੀਟਰ ਤੋਂ ਤਿੰਨ ਕਿਲੋਮੀਟਰ ਦਾ ਗਲਤ ਹੈ, ਇਹਦੇ ਉੱਪਰ ਵੀ ਚਾਨਣਾ ਪਾਉਣਾ ਚਾਹੂੰਗਾ।
ਪਿਛਲੇ ਦਸ ਸਾਲ ਤੋਂ ਲਗਾਤਾਰ ਪੰਜਾਬ ਸਰਕਾਰ ਦਾ ਵਾਈਲਡ ਲਾਈਫ ਡਿਪਾਰਟਮੈਂਟ ਜਿਹੜਾ ਹੈਗਾ, ਫੋਰੈਸਟ ਡਿਪਾਰਟਮੈਂਟ ਹੈ, ਲਗਾਤਾਰ ਕਹਿ ਰਿਹਾ ਕਿ ਸੁਖਨਾ ਈਕੋ ਸੈਂਸਿਟਿਵ ਜ਼ੋਨ ਜਿਹੜਾ ਹੈ ਦਸ ਕਿਲੋਮੀਟਰ ਤਿੰਨ ਸੌ ਮੀਟਰ ਦਾ ਹੋਣਾ ਚਾਹੀਦਾ। ਇਹ ਕਾਗਜ਼ੀ ਬੋਲਦੇ ਨੇ, ਇਹ ਪੰਜਾਬ ਸਰਕਾਰ ਦੇ ਜਿਹੜੇ ਕਾਗਜ਼ ਨੇ ਵਾਈਲਡ ਲਾਈਫ ਡਿਪਾਰਟਮੈਂਟ ਦੇ, ਜਿਹੜੇ ਇਹਨਾਂ ਨੇ ਵੱਖ-ਵੱਖ ਥਾਵਾਂ ਦਿੱਤੇ ਆ, ਕੇਂਦਰ ਸਰਕਾਰ ਨੂੰ ਭੇਜੇ ਨੇ, ਕਈ ਜਗ੍ਹਾ ਤੇ ਮਲਟੀਪਲ ਯੂਜ਼ ਹੋ ਰਿਹਾ। ਸਭ ਜਗ੍ਹਾ ਦਸ ਸਾਲ ਤੋਂ ਲਗਾਤਾਰ ਉਹ ਕਹਿ ਰਹੇ ਨੇ ਕਿ ਸੌ ਮੀਟਰ ਇਹਦੀ ਦਾਇਰਾ ਹੋਣਾ ਚਾਹੀਦਾ। ਤੇ ਅੱਜ ਯਕਦਮ ਹੈ ਇੱਕ ਕਿਸੇ ਅਫਸਰ ਨੇ ਜਾਗ ਪਿਆ, ਅਫਸਰ ਦਾ ਨਾਂ ਨਹੀਂ ਲਵਾਂਗਾ ਮੈਂ, ਪਰ ਅਫਸਰ ਪੰਗੇ ਪਾਉਣ ਨੂੰ ਬਹੁਤ ਮਸ਼ਹੂਰ ਹੈ ਔਰ ਲੋਕਾਂ ਦੀਆਂ ਜ਼ਿੰਦਗੀਆਂ ਦੇ ਪ੍ਰਤੀ ਜਿਹੜਾ ਹੈ ਉਹਦੀ ਨਜ਼ਰ ਟੇਢੀ ਰਹਿੰਦੀ ਹੈ। ਉਸ ਅਫਸਰ ਨੇ ਜਾਂਦੇ ਜਾਂਦੇ ਪ੍ਰਪੋਜ਼ਲ ਬਣਾ ਗਿਆ ਤੇ ਸੌ ਮੀਟਰ ਤੋਂ ਤਿੰਨ ਕਿਲੋਮੀਟਰ ਕਰ ਗਿਆ। ਤੇ ਮੇਰੀ ਬੇਨਤੀ ਹੈ ਪੰਜਾਬ ਸਰਕਾਰ ਨੂੰ ਕਿ ਜਿਹੜਾ ਤੁਸੀਂ ਸਟੈਂਡ ਦਸ ਸਾਲ ਲੈ ਕੇ ਰੱਖਿਆ, ਜਿਹੜਾ ਸਟੈਂਡ ਤੁਸੀਂ ਕੇਂਦਰ ਸਰਕਾਰ ਅੱਗੇ ਵੀ ਰੱਖਿਆ, ਕੋਰਟਾਂ 'ਚ ਵੀ ਅਲੱਗ-ਅਲੱਗ ਮਾਮਲਿਆਂ ਤੁਸੀਂ ਰੱਖਿਆ, ਤੁਸੀਂ ਉਹ ਜਿਹੜਾ ਸਟੈਂਡ ਹੈਗਾ ਉਸ ਤੇ ਕਾਇਮ ਰਹੋ ਤੇ ਸੌ ਮੀਟਰ ਤੇ ਰੱਖੋ, ਇਹਨੂੰ ਤਿੰਨ ਕਿਲੋਮੀਟਰ ਨਾ ਕਰੋ। ਜੇ ਤਿੰਨ ਕਿਲੋਮੀਟਰ ਹੋ ਗਿਆ, ਕਾਂਸਲ, ਨਾਡਾ, ਕਰੋਰਾ, ਨਿਆਗਾਉਂ, ਇੱਥੇ ਦੇ ਘੱਟ ਤੋਂ ਦੋ ਸਵਾ ਦੋ ਲੱਖ ਲੋਕ ਰਹਿੰਦੇ ਨੇ, ਇਹਨਾਂ ਦੇ ਘਰ ਤੋੜਨ ਦੀ, ਟੁੱਟਣ ਦੀ ਨੌਬਤ ਆ ਜਾਏਗੀ। ਜਿਹੜਾ ਨਿਊ ਚੰਡੀਗੜ੍ਹ ਅਸੀਂ ਬਣਾਇਆ, ਬੜੇ ਪਲੈਨਿੰਗ ਨਾਲ ਬਣਾਇਆ, ਉਹਦੇ ਉੱਪਰ ਵੀ ਇਹਦੀ ਆਂਚ ਆ ਜਾਏਗੀ। ਇਕੱਲੇ ਘਰਾਂ ਤੇ ਆਂਚ ਨਹੀਂ ਆਏਗੀ, ਦੁਕਾਨਾਂ ਤੇ ਆਏਗੀ, ਹੋਟਲਾਂ ਤੇ ਆਏਗੀ, ਛੋਟੇ ਛੋਟੇ ਹਸਪੀਟਲ ਬਣੇ ਉਹਨਾਂ ਤੇ ਆਏਗੀ, ਹਰ ਚੀਜ਼ ਦੇ ਉੱਪਰ ਜਿਹੜੀ ਹੈ ਇਹਦੀ ਆਂਚ ਆਏਗੀ। ਹੁਣ ਮੈਂ ਸੁਖਨਾ ਦੇ ਉੱਪਰ ਆਣਾ ਜੀ, ਸੁਖਨਾ ਵਾਈਲਡ ਲਾਈਫ ਸੈਂਚੁਰੀ ਦੇ ਉੱਪਰ ਆਣਾ। ਸੁਖਨਾ ਵਾਈਲਡ ਲਾਈਫ ਸੈਂਚੁਰੀ ਕੀ ਹੈ? ਸੁਖਨਾ ਵਾਈਲਡ ਲਾਈਫ ਸੈਂਚੁਰੀ ਜਿਹੜੀ ਹੈ ਮਾਨਵ ਨਿਰਮਿਤ ਵਾਈਲਡ ਲਾਈਫ ਸੈਂਚੁਰੀ ਹੈ, ਕਿਉਂਕਿ ਲੇਕ ਜਿਹੜੀ ਹੈਗੀ ਹੈ ਇਹ ਚੰਡੀਗੜ੍ਹ ਦੀ ਲੇਕ ਚੰਡੀਗੜ੍ਹ ਰਾਜਧਾਨੀ ਬਣਨ ਤੋਂ ਬਾਅਦ ਬਣਾਈ ਗਈ ਤੇ ਲੇਕ ਦੇ ਆਸ-ਪਾਸ, ਸੁਖਨਾ ਲੇਕ ਦੇ ਆਸ ਸੁਖਨਾ ਵਾਈਲਡ ਲਾਈਫ ਸੈਂਚੁਰੀ ਹੋ ਗਈ, ਪਹਿਲੇ ਤਾਂ ਸੀਗੀ ਨਹੀਂ। ਹੁਣ ਜਦ ਸੁਖਨਾ ਵਾਈਲਡ ਲਾਈਫ ਸੈਂਚੁਰੀ ਹੈ, ਉਸ ਤੋਂ ਪਹਿਲੇ ਤਾਂ ਨਿਆਗਾਂ ਪਿੰਡ ਸੀਗਾ, ਉਸ ਤੋਂ ਪਹਿਲੇ ਕਾਂਸਲ ਪਿੰਡ ਸੀਗਾ, ਉਸ ਤੋਂ ਪਹਿਲੇ ਕਰੋਰਾ ਨਾਡਾ ਪਿੰਡ ਸੀਗੇ, ਉਸ ਤੋਂ ਪਹਿਲੇ ਨਿਊ ਚੰਡੀਗੜ੍ਹ ਦੇ ਪਿੰਡ ਸੀਗੇ। ਤੇ ਜਿਹੜੇ ਪਹਿਲੇ ਸੀਗੇ, ਤੁਸੀਂ ਇਸ ਕਰਕੇ ਉਹਨਾਂ ਤੇ ਖਤਰਾ ਤਾਂ ਨਹੀਂ ਪਾ ਸਕਦੇ। ਹੁਣ ਸਰਕਾਰ ਦੇ ਕੋਲ ਕਾਨੂੰਨ ਹੈਗਾ, ਵਾਈਲਡ ਲਾਈਫ ਸੈਂਚੁਰੀ ਦੀ ਜਿਹੜੀ ਦਾਇਰਾ ਹੈ ਇਹ ਸੌ ਮੀਟਰ ਵੀ ਰੱਖ ਸਕਦੀ ਹੈ, ਇਹ ਦੋ ਸੌ ਮੀਟਰ ਵੀ ਰੱਖ ਸਕਦੀ ਹੈ, ਇਹ ਪੰਜ ਕਿਲੋਮੀਟਰ ਵੀ ਰੱਖ ਸਕਦੀ ਹੈ। ਦੇਸ਼ ਦੇ ਅੰਦਰ ਇਹੋ ਜਿਹੇ ਕਈ ਵੱਡੇ ਉਦਾਹਰਣ ਨੇ ਜਿੱਥੇ ਵਾਈਲਡ ਲਾਈਫ ਸੈਂਚੁਰੀ ਦੇ ਜ਼ੀਰੋ ਮੀਟਰ ਤੇ ਵੀ ਰੱਖੀ ਈਕੋ ਸੈਂਸਿਟਿਵ ਜ਼ੋਨ ਰੱਖਿਆ ਗਿਆ। ਈਕੋ ਸੈਂਸਿਟਿਵ ਜ਼ੋਨ ਜਿਹੜਾ ਜ਼ੀਰੋ ਮੀਟਰ ਤੇ ਰੱਖਿਆ ਗਿਆ। ਪੰਜਾਬ ਸਰਕਾਰ ਨੇ ਬਾਰਾਂ ਵਾਈਲਡ ਲਾਈਫ ਸੈਂਚੁਰੀਜ਼ ਪੰਜਾਬ 'ਚ ਅਨਾਉਂਸ ਕੀਤੀਆਂ ਹੋਈਆਂ। ਉਹਨਾਂ ਵਾਈਲਡ ਲਾਈਫ ਬਾਰਾਂ ਵਾਈਲਡ ਲਾਈਫ ਸੈਂਚੁਰੀਜ਼ ਜਿਹੜੀਆਂ ਹੈ, ਸਾਰਿਆਂ ਦੇ ਅੰਦਰ ਸੌ ਮੀਟਰ ਦਾ ਦਾਇਰਾ ਹੈ ਈਕੋ ਸੈਂਸਿਟਿਵ ਜ਼ੋਨ ਦਾ। ਜਿਵੇਂ ਪਟਿਆਲਾ 'ਚ ਹੈਗੀ ਹੈ ਬੀਰ ਦੁਸਾਂਝ, ਫਿਰੋਜ਼ਪੁਰ 'ਚ ਹੈਗੀ ਹੈ ਅਬੋਹਰ ਵਾਈਲਡ ਲਾਈਫ ਸੈਂਚੁਰੀ ਕਹਿੰਦੇ ਆ, ਪਟਿਆਲਾ 'ਚ ਇੱਕ ਹੋਰ ਹੈਗੀ ਹੈ ਬੀਰ ਭਾਸੋਂ, ਬੀਰ ਮੋਤੀ ਬਾਗ, ਬੀਰ ਅਸ਼ਵਨ, ਬੀਰ ਗੁਰਦਿਆਲਪੁਰਾ, ਕਠਲੌਰ ਕੌਸ਼ਲਿਆ, ਟਖਨੀ ਰਹਿਮਪੁਰ, ਵੀਰ ਮਹਿਸ, ਨੰਗਲ, ਹਰੀਕੇ, ਜੰਜਰ, ਮਤਲਬ ਤੇਰਾਂ ਇਹਨਾਂ ਦੀ ਵਾਈਲਡ ਲਾਈਫ ਸੈਂਚੁਰੀ ਪੰਜਾਬ ਸਰਕਾਰ ਦੀਆਂ, ਜਿਹਦੇ ਸੌ ਮੀਟਰ ਦਾ ਦਾਇਰਾ ਇਹਨਾਂ ਨੇ ਰੱਖਿਆ ਹੈ। ਤੇ ਜੇ ਉੱਥੇ ਸੌ ਮੀਟਰ ਦਾ ਦਾਇਰਾ ਰੱਖਿਆ ਹੈ, ਤੇ ਫਿਰ ਜਿਹੜਾ ਹੈਗਾ ਤੁਸੀਂ ਅਹ, ਕਾਂਸਲ, ਨਿਆਗਾਉ, ਨਾਡਾ, ਕਰੋਰਾ, ਨਿਊ ਚੰਡੀਗੜ੍ਹ ਦੇ ਨਾਲ ਕਿਉਂ ਵਿਤਕਰਾ ਕਰਦੇ ਹੋ? ਇਹ ਵਿਤਕਰਾ ਉਸ ਵਾਈਲਡ ਲਾਈਫ ਵਾਸਤੇ ਕਰ ਰਹੇ ਹੋ ਜਿਹੜੀ ਮਾਨਵ ਨਿਰਮਿਤ ਹੈ, ਜਿਹੜੀ ਇਹਨਾਂ ਪਿੰਡਾਂ ਦੇ ਬਸਣ ਤੋਂ ਪਹਿਲੇ, ਇਹਨਾਂ ਪਿੰਡਾਂ ਦੇ ਹੋਣ ਤੋਂ ਆਉਣ ਤੋਂ ਬਾਅਦ ਜਿਹੜੀ ਹੈ ਉਹ ਵਾਈਲਡ ਲਾਈਫ ਸੈਂਚੁਰੀ ਬਣੀ ਹੈ। ਦੇਹਰਾਦੂਨ ਇੱਕ ਵਾਈ- ਇੱਕ ਦੇਹਰਾਦੂਨ ਸਾਡਾ ਅ, ਸਰਕਾਰੀ ਮਹਿਕਮਾ ਹੈ ਔਰ ਉਸ ਦੇਹਰਾਦੂਨ ਦੇ ਜਿਹੜੇ ਸਰਕਾਰੀ ਮਹਿਕਮੇ ਦੇ ਜਿਹੜੀ ਰਿਪੋਰਟ ਹੈ, ਉਸ ਅ, ਇੱਕ ਇੰਸਟੀਚਿਊਟ ਹੈ, ਉਹ ਗਵਰਨਮੈਂਟ ਆਫ ਇੰਡੀਆ ਉਹਦੀ ਰਿਪੋਰਟ ਨੂੰ ਮਾਨਤਾ ਦਿੰਦੀ ਹੈ। ਦੇਹਰਾਦੂਨ ਕੁਛ ਇਸ ਦਾ ਨਾਮ ਹੈ ਉਹਦਾ। ਉਹ ਉਹਦੀ ਰਿਪੋਰਟ ਵੀ ਕਹਿੰਦੀ ਹੈ ਕਿ ਸੌ ਮੀਟਰ ਦਾ ਦਾਇਰਾ ਇਹਦਾ ਹੋਣਾ ਚਾਹੀਦਾ, ਸੌ ਮੀਟਰ ਤੋਂ ਵੱਧ ਦਾਇਰਾ ਨਹੀਂ ਰੱਖਣਾ ਚਾਹੀਦਾ। ਤੁਹਾਨੂੰ ਪਤਾ ਹੈ, ਪਤਾ ਨਹੀਂ ਕਿਸੇ ਨੂੰ ਪਤਾ ਕਿ ਨਹੀਂ ਪਤਾ, ਨਿਆ ਗਾਉਂ ਜਿਹੜਾ ਹੈਗਾ ਸਤਾਰਾਂ ਸੌ ਤਿਰਵੰਜਾ ਦੀ ਦੀ ਲਾਸਟ ਜਿਹੜੀ ਹੈ, ਲਾਸਟ ਟੂ ਲਾਸਟ ਜਿਹੜੀ ਹੈ, ਮਤਲਬ ਜਿਹੜੀ ਬਹੁਤ ਪਹਿਲੇ ਚਲੇ ਜਾਓ, ਉਹ ਇਹਦੀ ਐਗਜ਼ਿਸਟੈਂਸ ਦੀ ਸਾਡੇ ਕੋਲ ਐਵੀਡੈਂਸ ਆਉਂਦਾ ਹੈ। ਇਸ ਗੁਰੂ ਮਹਾਰਾਜ ਦੀ ਫੌਜਾਂ ਆ ਰਹੀਆਂ ਸੀਗੀਆਂ, ਇੱਥੇ ਉਹਨਾਂ ਨੇ ਆਰਾਮ ਕੀਤਾ, ਇੱਥੇ ਕਈ ਦਿਨ ਰਹੇ, ਇਹਦਾ ਵੀ ਇਤਿਹਾਸ ਉੱਥੇ ਆਉਂਦਾ। ਮਤਲਬ ਇਹ ਨਿਆ ਗਾਉਂ ਜਿਹੜਾ ਹੈਗਾ ਕੋਈ ਅੱਜ ਦਾ ਨਹੀਂ ਹੈ, ਇਹ ਨਾਡਾ ਅੱਜ ਦਾ ਨਹੀਂ ਹੈ, ਕਰੋਰਾ ਅੱਜ ਦਾ ਨਹੀਂ ਹੈ। ਤੇ ਫਿਰ ਤੁਸੀਂ ਇਹਨਾਂ ਦੇ ਉੱਪਰ ਤਲਵਾਰ ਕਿਉਂ ਲਟਕਾ ਰਹੇ ਹੋ? ਇਹਦੇ ਉੱਪਰ ਜਿਹੜਾ ਹੈ ਪੰਜਾਬ ਸਰਕਾਰ ਨੂੰ ਮੇਰੀ ਬੇਨਤੀ ਹੈ ਕਿ ਵੀ ਉਹ ਜਿਹੜਾ ਹੈਗਾ ਇਸ ਤੇ ਜ਼ਰੂਰ ਵਿਚਾਰ ਕਰੇ। ਚੰਡੀਗੜ੍ਹ ਦੇ ਆਸ-ਪਾਸ ਜਿਹੜੇ ਨਿਆ ਗਾਉਂ, ਨਾਡਾ, ਕਰੋਰਾ 'ਚ ਕੌਣ ਲੋਕਾਂ ਨੇ ਮਕਾਨ ਲਿਆ? ਚੰਡੀਗੜ੍ਹ ਦੀ ਤਰੱਕੀ 'ਚ ਯੋਗਦਾਨ ਪਾਉਣ ਵਾਲੇ ਲੋਕ ਜਿਹੜੇ, ਜਿਹਨੂੰ ਤੁਸੀਂ ਕਹਿੰਦੇ ਹੋ ਲੋਅਰ ਮਿਡਲ ਕਲਾਸ ਜਾਂ ਪੂਅਰ ਕੈਟਾਗਰੀ 'ਚ ਆਉਂਦੇ ਸੀ, ਜਿਹੜੇ ਚੰਡੀਗੜ੍ਹ ਦੇ ਅੰਦਰ ਫਲੈਟ, ਮਕਾਨ, ਪਲਾਟ ਅਫੋਰਡ ਨਹੀਂ ਕਰ ਸਕਦੇ ਸੀ, ਉਹਨਾਂ ਨੇ ਨਿਆ ਗਾਉਂ ਦੇ ਅੰਦਰ ਐਜ਼ ਅਰਲੀ ਐਜ਼ ਉੱਨੀ ਸੌ ਅੱਸੀ 'ਚ, ਉੱਨੀ ਸੌ ਅੱਸੀ 'ਚ ਉਹਨਾਂ ਨੇ ਇੱਥੇ ਮਕਾਨ ਲੈਣੇ ਸ਼ੁਰੂ ਕਰਤੇ। ਜਦ ਪਲਾਟ ਲੈਣੇ ਸ਼ੁਰੂ ਕਰਤੇ, ਸਲੋਲੀ ਸਲੋਲੀ ਕਿਸਾਨਾਂ ਤੋਂ ਹੀ ਲੈਂਦੇ ਸੀਗੇ, ਕਿਉਂਕਿ ਤਦ ਤੱਕ ਕੋਈ ਪਲਾਟਿੰਗ ਦੀ ਕੋਈ ਸਕੀਮ ਸੀਗੀ ਨਹੀਂ। ਉਸ ਤੋਂ ਬਾਅਦ ਫਿਰ ਉਹ ਸਲੋਲੀ ਸਲੋਲੀ ਕਰੋਰਾ, ਕਾਂਸਲ, ਨਾਡਾ ਇਸ ਪਾਸੇ ਪਿੰਡਾਂ 'ਚ ਵੀ ਆ ਗਏ। ਔਰ ਜਦ ਸਰਕਾਰ ਨੂੰ ਲੱਗਿਆ ਵੀ ਇੱਥੇ ਇੱਕ ਅਰਬਨ ਜੰਗਲ ਬਣਦਾ ਜਾ ਰਿਹਾ ਹੈ, ਇਹਦੀ ਰੈਗੂਲੇਸ਼ਨ ਹੋਣੀ ਚਾਹੀਦੀ ਹੈ, ਤਾਂ ਦੋ ਹਜ਼ਾਰ ਛੇ 'ਚ ਇੱਥੇ ਨਗਰ ਪੰਚਾਇਤ ਬਣਾ ਦਿੱਤੀ ਗਈ, ਕਿਉਂਕਿ ਅ, ਪੰਚਾਇਤ ਤੋਂ ਬਾਅਦ ਮਿਊਨਿਸਪੈਲਿਟੀ ਦੀ ਜਿਹੜੀ ਪਹਿਲੀ ਕੈਟਾਗਰੀ ਨਗਰ ਪੰਚਾਇਤ ਆਉਂਦੀ ਹੈ। ਔਰ ਦੋ ਹਜ਼ਾਰ ਸੋਲਾਂ 'ਚ ਇਹਨੂੰ ਅਪਗ੍ਰੇਡ ਕਰਕੇ ਮਿਊਨਿਸਪਲ ਕੌਂਸਲ ਬਣਾ ਦਿੱਤਾ ਗਿਆ। ਇਹਦਾ ਮਾਸਟਰ ਪਲਾਨ ਬਣਿਆ, ਇਹਦਾ ਜ਼ੋਨਲ ਪਲਾਨ ਬਣਿਆ, ਇਹਦੇ ਬਿਲਡਿੰਗ ਬਾਇਲਾਜ਼ ਬਣੇ। ਜਿਹੜੇ ਅ, ਮੇਰੇ ਪੱਤਰਕਾਰ ਵੀਰ ਜਾਣੂ ਨੇ ਇਸ ਸਿਸਟਮ ਤੋਂ ਵੀ ਜਿਸ ਇਲਾਕੇ ਦਾ ਡਿਵੈਲਪਮੈਂਟ ਹੁੰਦੀ, ਮਾਸਟਰ ਪਲਾਨ ਬਣਦਾ ਅਰਬਨ ਏਰੀਆ ਦਾ। ਮਾਸਟਰ ਪਲਾਨ ਤੋਂ ਬਾਅਦ ਜ਼ੋਨਲ ਪਲਾਨ ਬਣਦਾ ਹੈ ਔਰ ਜ਼ੋਨਲ ਪਲਾਨ ਤੋਂ ਬਾਅਦ ਬਿਲਡਿੰਗ ਬਾਇਲਾਜ਼ ਬਣਦੇ ਨੇ। ਸੋ ਨਿਆ ਗਾਉਂ ਮਿਊਨਿਸਪੈਲਿਟੀ, ਜਿਸ 'ਚ ਕਾਂਸਲ, ਨਾਡਾ, ਕਰੋਰਾ ਵਿੱਚ ਆਉਂਦੇ ਨੇ ਪਿੰਡ, ਇਹ ਨਿਆ ਗਾਉਂ ਮਿਊਨਿਸਪੈਲਿਟੀ ਦੇ ਪਾਰਟ ਨੇ, ਉੱਥੇ ਇਹ ਸਭ ਚੀਜ਼ਾਂ ਬਣੀਆਂ। ਹੁਣ ਜੋ ਸਰਕਾਰ ਨੇ ਪਹਿਲੇ ਆਪ ਆਪਣੇ ਆਪ ਕੰਮ ਕੀਤਾ, ਉਹਨੂੰ ਢਾਣ ਲੱਗ ਪਈ ਸਰਕਾਰ। ਕਿਉਂ ਢਾਣ ਲੱਗ ਪਈ? ਕਿ ਕੋਈ ਇੱਕ ਅਫਸਰ ਦੇ ਮਨ 'ਚ ਸਣਕ ਆਈ, ਚੱਕੇ ਕੋਈ ਗਲਤ ਰਿਪੋਰਟ ਬਣਾਤੀ ਔਰ ਇਹ ਬਿਲਕੁਲ ਬਿਲਕੁਲ ਗਲਤ ਹੈ। ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਔਰ ਹੱਥ ਜੋੜ ਕੇ ਬੇਨਤੀ ਹੈ ਵੀ ਕਿਰਪਾ ਕਰਕੇ ਉਹਨਾਂ ਗਰੀਬ ਲੋਕਾਂ ਦਾ ਧਿਆਨ ਕਰੋ ਜਿਨ੍ਹਾਂ ਨੇ ਦੋ ਦੋ ਮਰਲੇ, ਤਿੰਨ ਤਿੰਨ ਮਰਲੇ ਦੇ ਪਲਾਟ 'ਚ ਆਪਣੇ ਮਕਾਨ ਬਣਾਏ ਹੈ।
ਉਹਨਾਂ ਲੋਕਾਂ ਧਿਆਨ ਕਰੋ ਜਿਨ੍ਹਾਂ ਨੇ ਆਪਣੇ ਉਮਰ ਭਰ ਦੀ ਕਮਾਈ ਜਿਹੜੀ ਹੈ, ਉਮਰ ਭਰ ਦੀ ਪਾਈ ਪਾਈ ਜੋੜ ਕੇ, ਸਾਈਕਲਾਂ ਤੇ ਚੱਲ ਕੇ ਜਿਹੜੀ ਹੈ ਉੱਥੇ ਉਹਨਾਂ ਨੇ ਜ਼ਮੀਨਾਂ ਲਈਆਂ। ਉੱਤਰਾਖੰਡ ਦੇ ਲੋਕ ਸਭ ਤੋਂ ਜ਼ਿਆਦਾ ਨੇ। ਉੱਤਰਾਖੰਡ ਦੇ ਲੋਕ ਸਰਕਾਰੀ ਨੌਕਰੀ ਵੀ ਕਰਦੇ ਸੀਗੇ ਔਰ ਕੇਟਰਿੰਗ ਦਾ ਕੰਮ ਵੀ ਕਰਦੇ ਸੀ। ਅੱਜ ਚੰਡੀਗੜ੍ਹ 'ਚ ਉੱਤਰਾਖੰਡ ਦੇ ਲੋਕਾਂ ਦਾ ਕੇਟਰਿੰਗ 'ਚ ਬਹੁਤ ਵੱਡਾ ਦਬਦਬਾ ਹੋ ਗਿਆ, ਪਰ ਅੱਜ ਤੋਂ ਵੀਹ, ਪੱਚੀ, ਤੀਹ ਸਾਲ, ਚਾਲੀ ਸਾਲ ਪਿੱਛੇ ਚੱਲ ਜਾਈਏ ਤਾਂ ਵਿਚਾਰੇ ਸਾਈਕਲਾਂ ਤੇ ਕੰਮ ਕਰਦੇ ਸੀ। ਉਹਨਾਂ ਲੋਕਾਂ ਨੇ ਵੀ ਪਾਈ ਪਾਈ ਜੋੜ ਕੇ ਉੱਥੇ ਜਿਹੜਾ ਖੜਾ ਕੀਤਾ। ਉੱਤਰਾਖੰਡ ਦੇ ਲੋਕ ਨੇ, ਹਿਮਾਚਲ ਦੇ ਲੋਕ ਨੇ, ਸਾਡੇ ਯੂਪੀ ਬਿਹਾਰ ਤੋਂ ਨੇ, ਪੰਜਾਬ ਦੇ ਤਾਂ ਆਪਣੇ ਵਸਨੀਕ ਹੈ ਹੀ ਹੈ। ਹੁਣ ਇਹਨਾਂ ਸਾਰਿਆਂ ਦੀ ਜਿਹੜੀ ਉਮਰ ਭਰ ਦੀ ਕਮਾਈ ਉਹ ਮਿੱਟੀ ਹੋ ਜਾਏਗੀ। ਇਹਨਾਂ ਜਿਹੜੇ ਘਰ ਦੇ ਆਸ਼ੀਆਨੇ ਟੁੱਟ ਜਾਣਗੇ, ਜਿਨ੍ਹਾਂ ਦੇ ਬੱਚਿਆਂ ਦੇ ਰਿਸ਼ਤੇ ਹੋ ਰਹੇ ਰਿਸ਼ਤੇ ਰੁਕ ਜਾਣਗੇ, ਜਿਨ੍ਹਾਂ ਨੇ ਬਹੂ ਲੈ ਕੇ ਆਣੀ ਹੈ ਬਹੂ ਆਏਗੀ ਨਹੀਂ, ਜਿਨ੍ਹਾਂ ਨੇ ਆਪਣਾ ਜਿਹੜੀ ਕੁੜੀ ਕਿਤੇ ਹੋਰ ਵਿਆਹਣੀ ਹੈ ਉਹਨਾਂ ਦੇ ਰਿਸ਼ਤਿਆਂ ਤੇ ਵੀ ਆਂਚ ਆ ਜਾਏਗੀ। ਵੈਸੇ ਵੀ ਜਦ ਘਰ ਨਾ ਰਹਿੰਦਾ ਹੋਏ ਬੰਦੇ ਦੇ ਉੱਪਰ ਬਹੁਤ ਜ਼ਿਆਦਾ ਪ੍ਰੈਸ਼ਰ ਔਰ ਸਟ੍ਰੈਸ ਆ ਜਾਂਦਾ ਹੈ। ਸੋ ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਚੋਣਾਂ ਦੇ ਰਿਜ਼ਲਟ ਆਉਣ ਤੋਂ ਬਾਅਦ ਆਪ ਜੀ ਦੀ ਜਿਹੜੀ ਕੈਬਨਿਟ ਮੀਟਿੰਗ ਹੈ, ਉਸ ਕੈਬਨਿਟ ਮੀਟਿੰਗ 'ਚ ਜਿਹੜਾ ਵਾਈਲਡ ਲਾਈਫ ਡਿਪਾਰਟਮੈਂਟ ਨੇ ਤੁਹਾਨੂੰ, ਫੋਰੈਸਟ ਡਿਪਾਰਟਮੈਂਟ ਨੇ ਇੱਕ ਪ੍ਰਪੋਜ਼ਲ ਭੇਜਿਆ ਹੈ ਕਿ ਈਕੋ ਸੈਂਸਿਟਿਵ ਜ਼ੋਨ, ਸੁਖਨਾ ਦਾ ਈਕੋ ਸੈਂਸਿਟਿਵ ਜ਼ੋਨ, ਉਹਦੀ ਸੌ ਮੀਟਰ ਦਾਇਰਾ ਵਧਾ ਕੇ ਤਿੰਨ ਕਿਲੋਮੀਟਰ ਕੀਤਾ ਜਾਏ। ਤੇ ਮੇਰੀ ਆਪ ਜੀ ਨੂੰ ਬੇਨਤੀ ਹੈ ਕਿ ਨਾਡਾ ਕਰੋੜਾਂ ਦੇ ਲੋਕਾਂ ਦੀ ਜਿਹੜੀ ਹੈ ਮੁਸੀਬਤਾਂ ਨੂੰ ਧਿਆਨ ਰੱਖਦੇ ਹੋਏ, ਉਹਨਾਂ ਦੇ ਪਾਈ ਪਾਈ ਜੋੜ ਕੇ ਬਣਾਏ ਗਏ ਘਰਾਂ ਨੂੰ ਧਿਆਨ ਰੱਖਦੇ ਹੋਏ ਔਰ ਉਹ ਸੁਖਨਾ ਵਾਈਲਡ ਲਾਈਫ ਦੀ ਹੋਣ ਤੋਂ ਪਹਿਲੇ ਉਹ ਪਿੰਡ ਸੀਗੇ ਧਿਆਨ ਰੱਖਦੇ ਹੋਏ ਇਹਨੂੰ ਰਿਜੈਕਟ ਕੀਤਾ ਜਾਏ ਤੇ ਸੌ ਮੀਟਰ ਵਾਲੀ ਜਿਹੜੀ ਦਸ ਸਾਲ ਤੋਂ ਪੰਜਾਬ ਸਰਕਾਰ ਦਾ ਸਟੈਂਡ ਸੀਗਾ ਉਸੇ ਸਟੈਂਡ ਤੇ ਕਾਇਮ ਰਿਹਾ ਜਾਵੇ। ਮੇਰਾ ਇੰਨਾ ਕਹਿਣਾ ਸੀ, ਕੋਈ ਪ੍ਰਸ਼ਨ ਮੈਂ ਜਵਾਬ ਦੇ
ਜੋਸ਼ੀ, ਇਸ ਨੂੰ ਲੈ ਕੇ ਕੋਈ ਕੋਰਟ 'ਚ ਕੇਸ ਵਗੈਰਾ ਜਿਹੜਾ ਚੱਲ ਰਿਹਾ ਇਸੀ ਨਾਲ ਰਿਗਾਰਡਿੰਗ ਜਿਹੜਾ ਸੁਪਰੀਮ ਕੋਰਟ ਦੇ ਵਿੱਚ?
ਇਸ ਤਰ੍ਹਾਂ ਕਿ ਸੁਪਰੀਮ ਕੋਰਟ ਦੇ ਅੰਦਰ ਵੱਖ-ਵੱਖ ਚੀਜ਼ਾਂ ਦੇ ਉੱਪਰ ਵੱਖ-ਵੱਖ ਸਮੇਂ ਤੇ ਕੇਸ ਚੱਲ ਰਿਹਾ ਹੈ, ਪਰ ਸੁਪਰੀਮ ਕੋਰਟ ਨੇ ਇਹ ਕਿਹਾ ਸੀਗਾ ਵੀ ਜਿਹੜੀਆਂ ਸੂਬਿਆਂ ਨੇ ਆਪਣੀ ਪ੍ਰਪੋਜ਼ਲ ਕੇਂਦਰ ਸਰਕਾਰ ਨੂੰ ਭੇਜੀ ਹੋਈ ਹੈ, ਕੇਂਦਰ ਸਰਕਾਰ ਉਹਨੂੰ ਪ੍ਰਵਾਨ ਕਰੇ। ਪਹਿਲੇ ਇੱਕ ਵਾਰ ਸੁਪਰੀਮ ਕੋਰਟ ਨੇ ਕਹਿਤਾ ਸੀਗਾ ਜੀ ਇਹ ਦਸ ਕਿਲੋਮੀਟਰ ਹੀ ਹੋਣਾ ਚਾਹੀਦਾ। ਫਿਰ ਕਰਦੇ ਕਰਦੇ ਸੁਪਰੀਮ ਕੋਰਟ ਨੂੰ ਕਈ ਸਟੇਟਾਂ ਨੇ ਅਪੀਲ ਪਾਈ, ਉਸ ਤੋਂ ਫਿਰ ਜ਼ੀਰੋ ਵਾਲੀ ਵੀ ਉੱਥੇ ਹੀ ਆਈ ਨਾ ਵੀ ਜ਼ੀਰੋ ਤੇ ਉੱਪਰ ਇੱਥੇ ਮਹਾਰਾਸ਼ਟਰ ਮੁੰਬਈ ਕੋਲ ਹੈਗੀ ਹੈ ਵਾਈਲਡ ਲਾਈਫ ਸੈਂਚੁਰੀ, ਜਿੱਥੇ ਵਾਈਲਡ ਲਾਈਫ ਸੈਂਚੁਰੀ ਇੱਥੇ ਖਤਮ ਹੋਈ ਨਾਲ ਹੀ ਸ਼ਹਿਰ ਹੈ, ਠੀਕ ਹੈ, ਉਹ ਸ਼ਹਿਰ ਤੋੜ ਨਹੀਂ ਸਕਦੇ ਸੀ, ਉਹਨਾਂ ਨੇ ਫਿਰ ਅਲਾਉ ਕੀਤੀ। ਉਸੇ ਤਹਿਤ ਪੰਜਾਬ ਨੂੰ ਵੀ ਅਲਾਊਡ ਹੈ ਪੰਜਾਬ, ਪਰ ਪ੍ਰੋਬਲਮ ਇਹ ਹੈ ਕਿ ਵੀ ਉਹ ਆਪਣਾ ਗੱਲ ਜਿਹੜੀ ਹੈਗੀ ਹੈ ਕੇਂਦਰ ਸਰਕਾਰ ਕੋਲ ਇਹਨਾਂ ਨੇ ਰੱਖਣੀ ਹੈ, ਉਹ ਰੱਖਣ 'ਚ ਇੱਕ ਨੋਟੀਫਿਕੇਸ਼ਨ ਚੀਜ਼ ਹੈ। ਹੁਣ ਉਹ ਜਿਹੜਾ ਹੈਗਾ ਨਾ ਸਾਡੇ ਇੱਕ ਅਫਸਰ ਸਾਹਿਬ ਨੇ ਪਤਾ ਨਹੀਂ ਕਦੀ ਨੀਂਦ 'ਚੋਂ ਜਾਗਦੇ ਨੇ, ਇੱਕ ਸਿਆਪਾ ਪਾ ਜਾਂਦੇ ਨੇ। ਪਹਿਲੇ ਵੀ ਕਈ ਮਹਿਕਮਿਆਂ 'ਚ ਲੋਕਾਂ ਗੱਲ ਸਿਆਪਾ ਪਾ ਕੇ ਧਰਨੇ ਪ੍ਰਦਰਸ਼ਨ ਹੁੰਦੇ ਰਹੇ, ਇੱਥੇ ਵੀ ਇੱਕ ਜਿਹੜਾ ਪਾ ਗਏ। ਪਹਿਲੇ ਤਾਂ ਚਲੋ ਉਹਦੇ ਤਨਖਾਹਾਂ ਤੇ ਪੈਂਦਾ ਸੀਗਾ, ਟਰਾਂਸਫਰ ਤੇ ਪੈਂਦਾ ਸੀ, ਇੱਥੇ ਤਾਂ ਲੋਕਾਂ ਦੇ ਮਕਾਨਾਂ 'ਤੇ ਗਿਰ ਗਿਆ ਉਹ ਆ ਕੇ ਅਫਸਰ, ਠੀਕ ਹੈ ਨਾ, ਅਫਸਰ ਦਾ ਨਾਂ ਨਹੀਂ ਲੈਣਾ ਮੈਂ, ਉਹ ਇੱਥੇ ਗਿਰ ਗਿਆ। ਹੁਣ ਇੱਥੇ ਚਲਾ ਵੀ ਗਿਆ ਇਸ ਮਹਿਕਮੇ ਤੋਂ, ਉਹਦੀ ਪ੍ਰਪੋਜ਼ਲ ਚਲੀ ਜਾਂਦੀ ਹੈ।
ਨਹੀਂ, ਡਰਦੇ ਕਿਉਂ ਅਫਸਰ ਦਾ ਨਾਮ ਲੈਣ ਤੋਂ ਯਾਰ?
ਹੈਂ, ਡਰਨ ਦੀ ਗੱਲ ਨਹੀਂ ਹੈ, ਕਾਹਨੂੰ ਨਾਮ ਲੈਣਾ, ਕਾਹਨੂੰ ਮਸ਼ਹੂਰ ਕਰਨਾ, ਇਹੋ ਜਿਹੇ ਮਾੜੇ ਅਫਸਰ ਮਾੜੇ ਬੰਦਾ ਨਾਂ ਨਹੀਂ ਲੈਣਾ ਚਾਹੀਦਾ, ਤੁਹਾਨੂੰ ਪਤਾ ਹੈ ਸਾਰਿਆਂ ਨੂੰ।
ਸਾਨੂੰ ਤਾਂ ਪਤਾ ਹੀ ਆ, ਪਰ ਤੁਸੀਂ ਵੀ ਕਹਿ ਦਿਓ ਕੋਈ ਸਾਡੇ
ਨਹੀਂ ਠੀਕ ਹੈ।
ਜੋਸ਼ੀ ਜੀ, ਜੋਸ਼ੀ ਜੀ, ਜਿਹੜਾ ਕ੍ਰਿਸ਼ਨ ਕੁਮਾਰ ਨੇ ਫੈਸਲਾ ਕੀਤਾ ਹੈ, ਉਹਨਾਂ ਨੇ ਲੋਕਾਂ ਸੁਣਿਆ ਸੀ ਜਾਂ ਨਹੀਂ ਸੁਣਿਆ ਸੀਗਾ, ਕਿਸ ਬੇਸ ਤੇ ਨਿਕਲ ਗਈ ਇਹਦੇ ਬਾਰੇ?
ਦੇਖੋ, ਦੇਰਾ ਦੇਹਰਾਦੂਨ ਦਾ ਇੱਕ ਇੰਸਟੀਚਿਊਟ ਹੈ ਔਰ ਉਸ ਇੰਸਟੀਚਿਊਟ ਦੀ ਜਿਹੜੀ ਰਿਪੋਰਟ ਹੈ, ਉਹ ਰਿਪੋਰਟ ਜਿਹੜੀ ਹੈ ਜਿਹਨੂੰ ਭਾਰਤ ਸਰਕਾਰ ਮਾਨਤਾ ਦਿੰਦੀ ਹੈ ਔਰ ਜਿਸ ਰਿਪੋਰਟ ਨੂੰ ਜਿਹੜਾ ਹੈਗਾ ਕੀ ਕਹਿੰਦੇ, ਜਿਹਨੂੰ ਸੁਪਰੀਮ ਕੋਰਟ ਮਾਨਤਾ ਦਿੰਦਾ ਹੈ, ਉਹ ਕਹਿੰਦੇ Wild Life Institute of India Dehradun.
ਨਹੀਂ, ਮੇਰਾ
Wild Life Institute of Dehradun ਦੀ ਜਿਹੜੀ ਰਿਪੋਰਟ ਹੈ, ਉਹਦੇ ਆਧਾਰ ਤੇ ਸੌ ਮੀਟਰ ਹੀ ਦਾਇਰਾ ਹੋਣਾ ਚਾਹੀਦਾ। ਵੈਸੇ ਵੀ ਇਹ ਵਾਈਲਡ ਲਾਈਫ ਸੈਂਚੁਰੀ ਕਈ ਤਰ੍ਹਾਂ ਦੀ ਹੁੰਦੀਆਂ ਨੇ, category A, B, C, D, E। ਇਹ ਕੈਟਾਗਰੀ ਡੀ ਹੈ। ਕੈਟਾਗਰੀ ਡੀ ਹੁੰਦੀ ਜਿਹੜੀ ਮਾਨਵ ਨਿਰਮਿਤ ਹੈ ਜਾਂ ਸ਼ਹਿਰ ਵਸਣ ਕਰਕੇ ਬਣ ਜਾਂਦੀ ਹੈ, ਇਹ ਉਹ ਵਾਲੀ ਹੈ। ਤੇ ਇਸ 'ਚ ਦਾਇਰਾ ਵੱਡਾ ਕਰਨ ਦੀ ਬਿਲਕੁਲ ਜ਼ਰੂਰਤ ਨਹੀਂ ਹੈ।
ਨਹੀਂ, ਮੇਰਾ ਕੁਐਸਚਨ ਇਹ ਹੈ ਕਿ ਕ੍ਰਿਸ਼ਨ ਕੁਮਾਰ ਨੇ ਇਹ ਫੈਸਲਾ ਲੈਣ ਤੋਂ ਪਹਿਲੇ ਲੋਕਾਂ ਨੂੰ ਸੁਣਿਆ ਜਾਂ ਨਹੀਂ ਸੁਣਿਆ, ਜਾਂ ਏਸੀ ਦਫ਼ਤਰ 'ਚ ਬੈਠ ਕੇ ਫੈਸਲਾ ਕਰਤਾ?
ਮੈਨੂੰ ਲੱਗਦਾ ਕਿ ਵੀ ਇਸ 'ਚ ਕਿਤੇ ਵੀ ਲੋਕਾਂ ਦੀ ਸੁਣਵਾਈ ਨਹੀਂ ਹੋਈ। ਡਾਇਰੈਕਟ ਇਹ ਫੈਸਲਾ ਹੋ ਕੇ ਪੰਜਾਬ ਸਰਕਾਰ ਕੋਲ ਪ੍ਰਪੋਜ਼ ਚਲਾ ਗਿਆ। ਫੈਸਲਾ ਤਾਂ ਨਹੀਂ ਕਹਿਣਾ ਚਾਹੀਦਾ, ਪ੍ਰਪੋਜ਼ਲ ਕਹਿਣੀ ਚਾਹੀਦੀ ਹੈ। ਪ੍ਰਪੋਜ਼ਲ ਚਲੀ ਗਈ ਹੈ, ਕੈਬਨਿਟ ਦੇ ਅਪਰੂਵਲ ਵਾਸਤੇ ਗਈ ਹੈ, ਠੀਕ ਹੈ। ਤੇ ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਇਹਨੂੰ ਪ੍ਰਵਾਨ ਨਾ ਕਰੇ, ਕਿਉਂਕਿ ਇਹ ਸਾਰੇ ਨਿਆ ਗਾਉਂ ਦੇ ਲੋਕ ਬੈਠੇ ਨੇ, ਇਹਨਾਂ ਦੀ ਵੀ ਚਿੰਤਾ ਕਰੇ।
ਟੋਟਲ ਹਾਊਸਹੋਲਡ ਹੈ ਕਿੰਨਾ ਜੀ ਉੱਥੇ?
ਜੋਸ਼ੀ ਸਾਹਿਬ, ਜੋਸ਼ੀ ਸਾਹਿਬ,
ਟੋਟਲ ਹਾਊਸਹੋਲਡ ਹੈ ਕਿੰਨਾ ਉੱਥੇ ਟੋਟਲ ਇਹ ਸਾਰੇ ਪਿੰਡਾਂ 'ਚ?
ਲਗਭਗ ਡੇਢ ਲੱਖ ਦੇ ਕਰੀਬ ਬਣਦੇ ਨੇ।
ਡੇਢ ਲੱਖ ਹਾਊਸਹੋਲਡ।
ਜੋਸ਼ੀ ਸਾਹਿਬ, ਇਹ ਇੱਕ ਨਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਚਾਰ ਕੁ ਸਾਲ ਪਹਿਲਾਂ ਇੱਕ ਫੈਸਲਾ ਆਇਆ ਸੀਗਾ। ਉਦੋਂ ਵੀ ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀਗੇ, ਉਹਨਾਂ ਨੇ ਕਿਹਾ ਵੀ ਜਿਹੜੇ ਸੁਖਨਾ ਲੇਕ ਦੇ ਨਾਲ ਜਿੰਨੇ ਜਿਹੜੀ ਤੁਸੀਂ ਕਾਂਸਲ ਵਾਲੀ ਗੱਲ ਕੀਤੀ ਆ, ਉੱਥੇ ਕੁਝ ਇਹ ਜਿਹੜੇ ਮਕਾਨ ਆ ਉਹ ਢਾਏ ਜਾਣੇ ਸੀਗੇ। ਉਦੋਂ ਫਿਰ ਐਮਐਲਏ ਪਿੰਕੀ ਸੀਗੇ ਤੇ ਐਮਐਲਏ ਸਾਡੇ ਕੰਵਰ ਸੰਧੂ ਜੀ ਸੀਗੇ, ਉਹਨਾਂ ਦੀ ਇੱਕ ਅਗਵਾਈ 'ਚ ਕਮੇਟੀ ਬਣੀ ਸੀ। ਉਦੋਂ ਕੈਪਟਨ ਅਮਰਿੰਦਰ ਸਿੰਘ ਨੇ ਰੋਕ ਦਿੱਤਾ ਸੀਗਾ। ਇਹ ਫੈਸਲਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਆਇਆ ਹੋਇਆ।
ਭਾਈ ਸਾਹਿਬ, ਉਹ ਨਾ ਮੈਂ ਤੁਹਾਨੂੰ ਕਹਿ ਰਿਹਾ, ਇਸ 'ਚ ਨਾ ਬਹੁਤ ਸਾਰੇ ਕੇਸ ਚੱਲੇ ਨੇ। ਮੇਰੇ ਕੋਲ ਨਾ ਇਹ ਲਿਸਟ ਪਈ ਹੈ ਕੇਸਾਂ ਦੀ, ਕਿੱਥੇ ਗਈ? ਇਹ ਦੇਖੋ, ਡੇਟ ਵਾਈਜ਼ ਇਹ ਪਈ ਹੈ। ਪਰ ਉਸ 'ਚ ਜਦ ਜਦ ਫਾਈਨਲ ਇਹ ਮਾਮਲਾ ਮੂਵ ਹੋਣਾ ਸ਼ੁਰੂ ਹੋਇਆ, ਜਦ ਸੁਪਰੀਮ ਕੋਰਟ ਨੇ ਕਹਿਤਾ ਕਿ ਜਿਹੜੀ ਹੈ ਗਵਰਨਮੈਂਟ ਆਫ ਇੰਡੀਆ ਜਿਹੜੀ ਜਿਹੜੀ ਸਟੇਟ ਦੀ ਪ੍ਰਪੋਜ਼ਲ ਆਈ ਹੈ ਉਹਨੂੰ ਓਕੇ ਕਰੇ, ਉਸ 'ਚ ਇਹਨਾਂ ਨੇ ਸੌ ਮੀਟਰ ਦੀ ਪ੍ਰਪੋਜ਼ਲ ਇਹਨਾਂ ਦੀ ਗਈ ਸੀ, ਉਹਦਾ ਫਾਲੋ ਅਪ ਕਰਨਾ ਸੀ। ਇਹ ਪਤਾ ਨਹੀਂ ਇਹਨਾਂ ਨੇ ਤਿੰਨ ਕਿਲੋਮੀਟਰ ਵਾਲਾ ਕਿੱਥੋਂ ਪਾ ਲਿਆ। ਸੋ ਮੇਰੀ ਇਹਨੂੰ ਬੇਨਤੀ ਹੈ ਕਿ ਆਪਣੇ ਦਸ ਸਾਲ ਵਾਲੇ ਪੁਰਾਣੇ ਸਟੈਂਡ, ਜਿਹੜੇ ਤੁਹਾਡੇ ਤੋਂ ਪਹਿਲੇ ਕੈਪਟਨ ਅਮਰਿੰਦਰ ਸਾਹਿਬ ਨੇ, ਬਾਦਲ ਸਾਹਿਬ ਨੇ ਜਾਂ ਹੋਰ ਲੋਕਾਂ ਨੇ ਜਿਹੜਾ ਸਟੈਂਡ ਲਿਆ ਸੀ, ਈਵਨ ਇਸ ਸਰਕਾਰ ਨੇ ਵੀ, ਇਹ ਜਿਹੜੀ ਸਰਕਾਰ ਹੁਣ ਚੱਲਦੀ ਆਮ ਆਦਮੀ ਪਾਰਟੀ, ਇਹ ਵੀ ਕਹਿੰਦੀ ਰਹੀ ਕਿ ਸੌ ਮੀਟਰ ਹੀ ਹੋਣਾ ਚਾਹੀਦਾ ਹੈ, ਤੇ ਉਹਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਸਾਹਿਬ ਜਿਹੜੇ ਹੈ ਜਾਂ ਬਾਕੀ ਸਾਰੇ ਵਜ਼ੀਰ ਉਹਨੂੰ ਪ੍ਰਵਾਨ ਕਰਨ ਕਿ ਸੌ ਮੀਟਰ ਹੀ ਰਹਿਣੀ ਚਾਹੀਦੀ ਹੈ ਔਰ ਜਿਹੜਾ ਤਿੰਨ ਕਿਲੋਮੀਟਰ ਵਾਲਾ ਹੈ ਪ੍ਰਪੋਜ਼ਲ, ਉਹਨੂੰ ਰਿਜੈਕਟ ਕਰਨ। ਬਹੁਤ ਬਹੁਤ ਧੰਨਵਾਦ, thank you.
ਜੇ ਇਹ ਦਾਇਰਾ ਵਧਾਇਆ ਜਾਂਦਾ, ਫਿਰ ਅੱਗੇ ਐਜੀਟੇਸ਼ਨ ਕੀ ਹੋਏਗੀ, ਅੱਗੇ ਤੁਹਾਡਾ ਸਟੈਪ ਕੀ ਹੋਏਗਾ?
ਹਾਂਜੀ, ਅਗਰ ਇਹ ਹੁਣ ਪਰਸੋਂ ਕੈਬਨਿਟ ਮੀਟਿੰਗ ਜਾਂ ਤਿੰਨ ਚਾਰ ਦਿਨ ਬਾਅਦ ਜੋ ਵੀ ਕੈਬਨਿਟ ਮੀਟਿੰਗ ਹੁੰਦੀ ਹੈ, ਜੇ ਇਸ ਤੇ ਕਰਦੇ ਆ, ਫਿਰ ਤਾਂ ਲੋਕਾਂ ਦੇ ਘਰ ਬਚਾਉਣ ਵਾਸਤੇ ਲੜਾਈ ਤੇ ਲੜਾਂਗੇ।
ਤੁਸੀਂ ਸੀਐਮਓ ਡਿਪਾਰਟਮੈਂਟ ਨੂੰ ਕੋਈ ਦਿੱਤੀ ਆਪਣੇ ਵੱਲੋਂ ਰਿਟਨ ਰਿਪਰੈਜ਼ੈਂਟੇਸ਼ਨ?
ਆਲਰੇਡੀ ਰਿਪਰੈਜ਼ੈਂਟ ਚਲੇ ਗਈਆਂ ਨਿਆ ਗਾਉਂ ਦੇ ਲੋਕਾਂ ਵੱਲੋਂ।
ਕੋਈ ਰਿਸਪੌਂਸ ਆਇਆ ਉਹਨਾਂ ਦਾ?
ਇਹ ਚਲੇ ਗਈ ਰਿਪਰੈਜ਼ੈਂਟੇਸ਼ਨ। ਹੁਣ ਪਤਾ ਥੋੜ੍ਹੀ ਲੱਗਦਾ ਅਫਸਰਾਂ ਦੇ ਕਿੱਥੇ ਹੈ, ਸਾਨੂੰ ਕਿੱਥੋਂ ਪਤਾ ਲੱਗੂਗਾ? ਲੋਕ ਤਾਂ ਮੈਨੂੰ ਲੱਗਦਾ ਕਿ ਲੋਕਲ ਐਮਐਲਏ ਨੂੰ ਵੀ ਮਿਲੇ ਨੇ, ਲੋਕਲ ਐਮਪੀ ਨੂੰ ਵੀ ਮਿਲੇ ਨੇ, ਹੋਰ ਮੰਤਰੀਆਂ ਨੂੰ ਵੀ ਮਿਲੇ ਨੇ ਲੋਕ ਜਾ ਕੇ, ਠੀਕ ਹੈ। ਇਹ ਹੈਗੀ ਕੋਈ ਇੱਕ ਐਪਲੀਕੇਸ਼ਨ ਹੈ, ਇਹ ਦਿੱਤੀ ਹੋਈ ਇਹਨਾਂ ਨੇ ਸਾਰਿਆਂ ਨੂੰ ਦਿੱਤੀ ਹੋਈ ਐਪਲੀਕੇਸ਼ਨ ਸਾਰਿਆਂ ਨੂੰ, ਤਾਂ ਐਪਲੀਕੇਸ਼ਨ ਤਾਂ ਗਈ ਹੋਈ ਹੈ।
ਜੋਸ਼ੀ ਜੀ, ਇਹ ਤਾਂ ਠੀਕ ਹੈ ਜੀ, ਤੇ ਚੰਡੀਗੜ੍ਹ ਦੇ ਵਿੱਚ ਹਰਿਆਣਾ ਵਿਧਾਨ ਸਭਾ ਤੋਂ ਵੱਖਰੀ ਇਮਾਰਤ ਲਈ ਜ਼ਮੀਨ ਦੇਣੀ ਹੈ, ਉਹਨੂੰ ਤੇ ਵੀ ਬੈਨ ਕਰਨਾ ਚਾਹੀਦਾ।
ਨਹੀਂ ਦੇਣੀ ਚਾਹੀਦੀ
ਨਹੀਂ ਦੇਣੀ।
गवर्नर का उसमें कोट भी आया है कि अभी कुछ फैसला ऐसा हुआ नहीं है।
ਭਾਈ ਸਾਹਿਬ, ਨਹੀਂ ਹੈ।
गवर्नर का कोट आया है कि अभी फैसला उसमें हुआ नहीं है।
ਇਸ ਤਰ੍ਹਾਂ ਕਿ ਵੀ ਗਵਰਨਰ ਸਾਹਿਬ ਦਾ ਕੋਰਟ ਦਾ ਉਹ ਇੱਕ ਅਖਬਾਰ ਦੀ ਖਬਰ ਤੋਂ ਬਾਅਦ ਸ਼ੁਰੂ ਹੋ ਜਾਂਦਾ ਹੈ, ਜਿਸ 'ਚ ਉਹਨਾਂ ਨੇ ਕਿਹਾ ਕਿ ਜਿਹੜੀ ਹਰਿਆਣਾ ਸਰਕਾਰ ਨੇ ਜ਼ਮੀਨ ਦਿੱਤੀ ਹੈ, ਉਹ ਜ਼ਮੀਨ ਜਿਹੜੀ ਹੈਗੀ ਹੈ ਉਹ ਮਤਲਬ ਨਾ ਤਾਂ ਵਸਣਯੋਗ ਹੈ, ਨਾ ਵਾਹੀਯੋਗ ਹੈ। ਉੱਥੇ ਤਾਂ ਚੋਅ ਨਾਲਾ ਲੱਗਦਾ ਹੈ, ਪੱਚੀ ਤੀਹ ਪਰਸੈਂਟ ਤਾਂ ਉਸ 'ਚ ਕਵਰ ਹੋ ਜਾਂਦੀ ਹੈ, ਫਿਰ ਉਹ ਜ਼ਮੀਨ ਥੱਲੇ ਹੈ, ਬਾਰਿਸ਼ ਦਾ ਪਾਣੀ ਇਕੱਠਾ ਹੋ ਜਾਂਦਾ ਹੈ। ਦੇਖੋ, ਵੈਸੇ ਤਾਂ ਅਸੀਂ ਦੇ ਅਗੇਂਸਟ ਹਾਂ, ਪਰ ਕੋਈ ਦਿਮਾਗ ਕੋਈ ਲਾਵੇ ਵੀ ਜਿਹੜੀ ਜ਼ਮੀਨ ਹਜ਼ਾਰ ਕਰੋੜ ਦੀ ਹੈ, ਉਹਦੇ ਪਿੱਛੇ ਜਿਹੜੀ ਦਸ ਕਰੋੜ ਦੀ ਜ਼ਮੀਨ ਥੋੜ੍ਹੀ ਲੋਗੇ, ਉਹਦੇ ਪਿੱਛੇ ਹਜ਼ਾਰ ਕਰੋੜ ਦੀ ਜ਼ਮੀਨ ਲੋਗੇ ਨਾ, ਲੈਣੀ ਵੀ ਹੋਏਗੀ ਤਾਂ। ਪਰ ਐਨੀਵੇਜ਼, ਅਸੀਂ ਐਜ਼ ਏ ਪੰਜਾਬ ਬੀਜੇਪੀ ਇਹਨੂੰ ਸਟਰੋਂਗਲੀ ਅਪੋਜ਼ ਕਰਦੇ ਹਾਂ ਔਰ ਸਾਡੀ ਕੋਸ਼ਿਸ਼ ਹੈ, ਅਸੀਂ ਇੰਸ਼ੋਰ ਕਰਾਂਗੇ ਕਿ ਇਹ ਨਾ ਹੋਵੇ।
ਛੋਟਾ ਇੱਕ ਛੋਟਾ ਜਿਹਾ ਸਵਾਲ ਮੇਰਾ ਹੈ। ਪੰਜਾਬ ਦੀਆਂ ਸਾਰੀਆਂ ਪਾਰਟੀਆਂ ਕਹਿੰਦੀਆਂ ਕਿ ਸਾਡਾ ਕਲੇਮ ਜਿਹੜਾ ਆ ਚੰਡੀਗੜ੍ਹ ਦੇ ਉੱਤੇ, ਉਹ ਕਮਜ਼ੋਰ ਹੋ ਰਿਹਾ। ਜਰਾ ਸਪੈਲ ਆਊਟ ਤਾਂ ਕਰੋ ਕਿ ਕਮਜ਼ੋਰ ਕਿਵੇਂ ਹੋਇਆ?
ਇਸ ਤਰ੍ਹਾਂ ਕਿ ਵੀ ਜਦ ਕੋਈ ਤੈਅ ਮਾਪਦੰਡ ਜਿਹੜੇ ਹੈ ਸਾਡੇ, ਜਿਹੜੇ ਜਦ ਚੰਡੀਗੜ੍ਹ ਹੋਂਦ 'ਚ ਆਇਆ, ਜਦ ਉਸ ਤੋਂ ਬਾਅਦ ਪੰਜਾਬ ਔਰ ਹਰਿਆਣਾ ਹੋਂਦ 'ਚ ਆਇਆ, ਚੰਡੀਗੜ੍ਹ ਹੋਂਦ 'ਚ ਆਇਆ, ਉਸ ਤੋਂ ਬਾਅਦ ਜਿਹੜੇ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੇ ਜਿਹੜੇ ਉਹ ਹੈ ਪ੍ਰੋਵੀਜ਼ਨਸ, ਉਸ ਤੋਂ ਹੈ ਸਾਡੇ ਆਫੀਸਰਸ ਦੀ ਰੇਸ਼ੋ ਦੇ ਉੱਪਰ ਵੀ ਇਸ਼ੂ ਹੈ, ਠੀਕ ਹੈ, ਤੇ ਇਹ ਸਾਰੇ ਇਸ਼ੂਜ਼ ਨੇ।
ਨਹੀਂ, ਜਦੋਂ ਤੱਕ ਹਜੇ ਪੰਜਾਬ ਨੂੰ ਚੰਡੀਗੜ੍ਹ ਮਿਲਿਆ ਹੀ ਨਹੀਂ ਤੇ ਫਿਰ ਕਮਜ਼ੋਰ ਕਿਵੇਂ ਹੋ ਗਿਆ?
ਭਾਈ ਸਾਹਿਬ, ਸਾਨੂੰ ਮਿਲਣਾ ਚਾਹੀਦਾ ਹੈ। ਇਹ ਤਾਂ ਹੈ ਨਾ ਟੈਂਪਰੇਰੀ ਰਾਜਧਾਨੀ ਹੈ, ਟੈਂਪਰੇਰੀ ਰਾਜਧਾਨੀ ਹੈ ਨਾ, ਟੈਂਪਰੇਰੀ ਹੈ ਨਾ ਰਾਜਧਾਨੀ।
ਜੀ, ਦੋਨਾਂ ਦੀ ਟੈਂਪਰੇਰੀ।
ਹਾਂ, ਟੈਂਪਰੇਰੀ ਨੇ ਤਾਂ ਸਾਨੂੰ ਮਿਲਣਾ ਚਾਹੀਦਾ ਹੈ, ਪੰਜਾਬ ਸਾਡਾ ਹੱਕ ਹੈ ਉਸ ਦੇ ਉੱਪਰ।
ਪਰ ਜੇ ਤੁਸੀਂ ਉਸ ਐਗਰੀਮੈਂਟ ਨੂੰ ਫਰੋਲੋ, ਉਹਦੇ ਵਿੱਚ ਇਹ ਹੈ ਕਿ ਹਿੰਦੀ ਬੋਲਦੇ ਇਲਾਕੇ ਪਹਿਲਾਂ ਹਰਿਆਣਾ ਨੂੰ ਦਿਓਗੇ ਤਾਂ ਚੰਡੀਗੜ੍ਹ ਮਿਲੂਗਾ, ਉਹ ਦੇ ਨਹੀਂ ਰਹੇ।
ਨਹੀਂ, ਉਹ ਹਿੰਦੀ ਚਲੋ ਨਾ ਦੇਣ, ਪਰ ਸਾਡਾ ਹੱਕ ਹੈ, ਅਸੀਂ ਤਾਂ ਹੱਕ ਲਵਾਂਗੇ ਨਾ ਆਪਣਾ ਚੰਡੀਗੜ੍ਹ ਦਾ, ਕਿ ਨਹੀਂ ਲਵਾਂਗੇ?
ਪਰ ਪਰ ਨਹੀਂ, ਹੱਕ ਤੁਹਾਨੂੰ ਨਾ ਤਾਂ ਮਿਲਿਆ, ਨਾ ਤੁਸੀਂ ਨਾ ਤੁਹਾਡਾ ਹੱਕ ਕਿਸੇ ਨੇ ਮਾਰਨਾ ਪੰਜਾਬ ਦਾ, ਇਸੇ ਤਰ੍ਹਾਂ ਹਰਿਆਣਾ ਦਾ ਨਹੀਂ ਮਾਰਨਾ।
ਛੱਡ ਦਈਏ? ਤੁਸੀਂ ਤਾਂ ਭਾਰਤ ਸਾਹਿਬ, ਤੁਸੀਂ ਦੱਸੋ। ਈਕੋ ਸੈਂਸਿਟਿਵ ਜ਼ੋਨ ਤੇ ਕਰੋ ਨਾ ਮਹਾਰਾਜ, ਕਿੱਥੇ ਚਲੇ ਗਏ ਅੱਜ
ਉਹ ਤਾਂ ਇੱਕ ਬਿਲਡਿੰਗ ਬਣਾ ਰਹੇ ਨੇ, ਉਹ ਬਿਲਡਿੰਗ ਤਾਂ।
ਭਾਈ ਸਾਹਿਬ? ਬਿਲਡਿੰਗ ਇਸ ਤਰ੍ਹਾਂ ਹੈ ਕਿ ਜਦ ਚੰਡੀਗੜ੍ਹ ਬਣਿਆ, ਪੰਜਾਬ ਅਸੈਂਬਲੀ ਬਣੀ, ਪੰਜਾਬ ਸੈਕਟਰੀਏਟ ਬਣਿਆ, ਦੋਨੋਂ ਹਰਿਆਣਾ ਪੰਜਾਬ ਦਾ ਹਿੱਸਾ ਡਿਸਾਈਡਡ ਹੈ। ਇਸ ਤੋਂ ਬਾਹਰ ਕੁਝ ਨਹੀਂ ਹੋ ਸਕਦਾ, ਠੀਕ ਹੈ। ਜੇ ਇਸ ਤੋਂ ਬਾਹਰ ਉਹ ਜਾ ਰਹੇ ਨੇ, ਪੰਜਾਬ ਦੇ ਚੰਡੀਗੜ੍ਹ ਦੇ ਅੰਦਰ ਹਰਿਆਣਾ ਦੀ ਸੈਪਰੇਟ ਅਸੈਂਬਲੀ ਬਣਨ ਦਾ ਮਤਲਬ ਹੈ ਕਿ ਹਰਿਆਣਾ ਦਾ ਰਾਈਟ ਇਹਦੇ ਉੱਪਰ ਹੋਰ ਸਟਰੋਂਗ ਹੁੰਦਾ ਹੈ। Thank you.